ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਬਿੰਦੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਤੇ। ਮੈਂ ਲੁਧਿਆਣਾ ਤੋਂ ਬਿਲੋਂਗ ਕਰਦੀ ਹਾਂ। ਤੁਹਾਡੇ ਲਈ ਸੋਹਣੇ ਸੋਹਣੇ ਟਿਪਸ ਲੈ ਕੇ ਆਉਣੀ ਹਾਂ ਤੇ ਅੱਜ ਦਾ ਟਿਪਸ ਵੀ ਬਹੁਤ ਵਧੀਆ। ਅੱਜ ਦੋ ਟਿਪਸ ਦੱਸਾਂਗੀ ਫੇਸ ਲਈ ਔਰ ਜਿਨ੍ਹਾਂ ਦੀ ਬਾਹਾਂ ਤੇ ਟੈਨ ਹੋਈ ਹੈ, ਕਿਉਂਕਿ ਇਹ ਰਿਕੁਐਸਟਡ ਵੀਡੀਓ ਹੈ। ਮੇਰੀਆਂ ਭੈਣਾਂ ਦਾ ਕਮੈਂਟ ਆਇਆ ਸੀ ਕਿ ਦੀਦੀ, ਜਿੱਥੇ ਤੱਕ ਤਾਂ ਜੈਂਫਰ ਦੀਆਂ ਬਾਜੂ ਰਹਿੰਦੀਆਂ ਨੇ, ਉੱਥੇ ਤੱਕ ਤਾਂ ਬਾਜੂ ਸਾਡੀਆਂ ਗੋਰੀਆਂ ਹੁੰਦੀਆਂ ਨੇ, ਬਾਕੀ ਬਾਜੂ ਸਾਡੀਆਂ ਜਿਹੜੀਆਂ ਨੇ ਟੈਨ ਦੇ ਨਾਲ ਕਾਲੀਆਂ ਕਾਲੀਆਂ ਲੱਗਦੀਆਂ ਨੇ, ਠੀਕ ਹੈ। ਉਹਨੂੰ ਕਿੱਦਾਂ ਠੀਕ ਕਰ ਸਕਦੇ ਆ, ਉਹ ਮੈਂ ਤੁਹਾਨੂੰ ਦੱਸਦੀ ਹਾਂ, ਕਰਕੇ ਵੀ ਦੱਸਦੀ ਹਾਂ ਔਰ ਕਿਹਨੀ ਚੀਜ਼ਾਂ ਨਾਲ ਕਰਨਾ ਉਹ ਵੀ ਦੱਸਦੀ ਹਾਂ ਤੇ ਫੇਸ ਦੀ ਤੁਹਾਡੀ ਟੈਨਿੰਗ ਜਿਹੜੀ ਹੈ ਕਿਵੇਂ ਠੀਕ ਹੋਵੇਗੀ ਉਹਦੇ ਲਈ ਵੀ ਦੱਸਦੀ ਹਾਂ, ਠੀਕ ਹੈ। ਪਹਿਲਾਂ ਮੇਰੀਆਂ ਭੈਣਾਂ ਜਿਨ੍ਹਾਂ ਦੇ ਕੱਲ ਕਮੈਂਟ ਆਏ ਸੀ, ਕਮੈਂਟ ਤਾਂ ਬਹੁਤ ਸਾਰੇ ਆਏ ਸੀ ਕੱਲ। ਜਿਹੜੀਆਂ ਪਹਿਲੇ ਪੰਜ ਕਮੈਂਟ ਸੀਗੇ ਉਹ ਸੀਗੇ ਸਰਦਾਰਨੀ ਜਸਵੀਰ ਕੌਰ ਮਲੇਸ਼ੀਆ ਤੋਂ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਨਵਾਂ ਸ਼ਹਿਰ, ਬਹੁਤ ਬਹੁਤ ਧੰਨਵਾਦ ਜੀ। ਜਸਲੀਨ ਅਬੋਹਰ, ਬਹੁਤ ਬਹੁਤ ਧੰਨਵਾਦ ਜੀ। ਬੇਅੰਤ ਕੌਰ ਜਲਾਲਾਬਾਦ ਤੋਂ, ਦਿਲੋਂ ਧੰਨਵਾਦ ਜੀ। ਦਲਜੀਤ ਬਰਨਾਲਾ ਖੁਰਦ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਮੇਰੇ ਚੈਨਲ ਤੇ ਆਏ, ਮੇਰੀ ਵੀਡੀਓ ਦੇਖੀ ਔਰ ਸੋਹਣਾ ਜਿਹਾ ਕਮੈਂਟ ਕੀਤਾ ਔਰ ਆਪਣਾ ਨਾਮ, ਆਪਣੇ ਸਿਟੀ ਦਾ, ਆਪਣੇ ਸ਼ਹਿਰ ਦਾ, ਆਪਣੇ ਪਿੰਡ ਦਾ ਨਾਮ ਲਿਖਿਆ। ਬਹੁਤ ਬਹੁਤ ਧੰਨਵਾਦ। ਇਦਾਂ ਹੀ ਤੁਸੀਂ ਆਪਣਾ ਨਾਮ ਤੇ ਆਪਣਾ ਐਡਰੈਸ ਜ਼ਰੂਰ ਲਿਖਿਓ ਤਾਂ ਜੋ ਮੈਂ ਤੁਹਾਡਾ ਨਾਮ ਵੀ ਬੋਲ ਸਕਾਂ ਔਰ ਤੁਹਾਡੇ ਪਿੰਡ ਸ਼ਹਿਰ ਦਾ ਨਾਮ ਵੀ ਬੋਲ ਸਕਾਂ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਦੂਰੋਂ ਦੂਰੋਂ ਮੈਨੂੰ ਪਿਆਰ ਦੇ ਰਹੇ ਹੋ। ਇਸੇ ਤਰ੍ਹਾਂ ਹੀ ਪਿਆਰ ਦੀ ਜ਼ਰੂਰਤ ਹੈ। ਵੀਡੀਓ ਜਿਹੜੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਬਹੁਤ ਸਪੋਰਟ ਦੀ ਜ਼ਰੂਰਤ ਹੈ। ਹੁਣ ਮੈਂ ਤੁਹਾਨੂੰ ਦੱਸ ਕੇ ਕਿੱਦਾਂ ਦੱਸਾਂ ਕਿ ਮੇਰੀ ਲਾਈਫ ਦਾ ਸੱਚ ਕੀ ਹੈ, ਚਲੋ ਕੋਈ ਨਾ ਕਦੀ ਸ਼ੇਅਰ ਕਰਾਂਗੇ ਤੇ ਪਰ ਤੁਸੀਂ ਮੈਨੂੰ ਸਪੋਰਟ ਕਰਨੀ ਹੈ, ਠੀਕ ਹੈ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ, ਪਹਿਲਾਂ ਤੁਸੀਂ ਦੇਖੋ ਕਿ ਬਾਜੂ ਦੀ ਜਿਹੜੀ ਟੈਨ ਹੈ ਉਹ ਕਿੱਦਾਂ ਰਿਮੂਵ ਕਰਨੀ, ਫਿਰ ਮੈਂ ਤੁਹਾਨੂੰ ਫੇਸ ਦੀ ਦੱਸਦੀ ਹਾਂ, ਠੀਕ ਹੈ ਜੀ।
ਹਾਂਜੀ, ਬਾਜੂ ਦੀ ਟੈਨ ਜਿਹੜੀ ਰਿਮੂਵ ਕਰਨ ਲਈ ਪਹਿਲਾਂ ਆਪਾਂ ਟਮਾਟਰ ਲਿਆ, ਟਮਾਟਰ ਉੱਪਰ ਪਾਈ ਆਪਾਂ ਹਲਦੀ ਤੇ ਫਿਰ ਪਾਇਆ ਆਪਾਂ ਕੌਫੀ ਪਾਊਡਰ ਤੇ ਫਿਰ ਪਾਉਣਾ ਤੁਸੀਂ ਸ਼ੈਂਪੂ ਔਰ ਮਟਰ ਦੇ ਦਾਣੇ ਜਿੰਨੀ ਪਾਣੀ ਤੁਸੀਂ ਕੋਲਗੇਟ। ਇਹਨਾਂ ਚੀਜ਼ਾਂ ਨੂੰ ਟਮਾਟਰ ਦੇ ਉੱਪਰ ਲਗਾ ਕੇ ਇਸ ਤਰੀਕੇ ਨਾਲ ਤੁਸੀਂ ਆਪਣੀ ਬਾਜੂ ਨੂੰ ਰਗੜਨਾ ਹੈ ਦਸ ਪੰਦਰਾਂ ਮਿੰਟ। ਦਸ ਪੰਦਰਾਂ ਮਿੰਟ ਤੁਸੀਂ ਰਗੜਨਾ, ਆਪਣੇ ਪੈਰਾਂ ਨੂੰ ਵੀ ਲਗਾ ਸਕਦੇ ਹੋ, ਹੱਥਾਂ ਨੂੰ ਵੀ ਲਗਾ ਸਕਦੇ ਹੋ, ਸਿਰਫ ਫੇਸ ਤੇ ਨਹੀਂ ਸ਼ੈਂਪੂ ਔਰ ਕੋਲਗੇਟ ਵਾਲੀ ਇਹ ਵਾਲਾ ਲਗਾਉਣਾ ਹੈਗਾ। ਬਾਜੂ ਤੇ ਔਰ ਤੁਸੀਂ ਬੈਕ ਤੇ ਵੀ ਲਗਾ ਸਕਦੇ ਹੋ, ਜਿਵੇਂ ਆਪਣੀ ਗਰਦਨ ਬੈਕ ਹੁੰਦੀ ਹੈ, ਤੁਸੀਂ ਜਿੱਥੇ ਵੀ ਲੱਤਾਂ ਤੇ ਸਾਰੇ ਤੁਸੀਂ ਲਗਾ ਸਕਦੇ ਹੋ, ਸਿਰਫ ਫੇਸ ਤੇ ਨਹੀਂ ਲਗਾਉਣਾ। ਇਸ ਤਰੀਕੇ ਨਾਲ ਤੁਸੀਂ ਇਹਦੀ ਮਸਾਜ ਕਰਕੇ ਤੇ ਆਪਣੀ ਪੂਰੀ ਟੈਨ ਜਿਹੜੀ ਰਿਮੂਵ ਕਰ ਸਕਦੇ ਹੋ। ਜਿਨ੍ਹਾਂ ਦੀਆਂ ਬਾਹਾਂ ਕਾਲੀਆਂ ਕਾਲੀਆਂ ਹੋ ਗਈਆਂ ਨੇ, ਉਹ ਇਸ ਤਰੀਕੇ ਨਾਲ ਕਰਕੇ ਤੇ ਗੋਰੀਆਂ ਔਰ ਸਾਫ਼ ਸੁਥਰੀਆਂ ਬਾਜੂ ਹੋ ਜਾਣਗੀਆਂ। ਜਿਨ੍ਹਾਂ ਦੀਆਂ ਕੂਹਣੀਆਂ ਕਾਲੀਆਂ ਕਾਲੀਆਂ ਹੋ ਜਾਂਦੀਆਂ ਨੇ, ਉਹ ਵੀ ਸਾਫ਼ ਹੋ ਜਾਂਦੀਆਂ ਨੇ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਟਮਾਟਰ ਦਾ ਇਸਤੇਮਾਲ ਕਰ ਸਕਦੇ ਹੋ। ਬਹੁਤ ਵਧੀਆ ਇਹ ਵਾਲੀ ਰੈਮਡੀ, ਇਸਤੇਮਾਲ ਜ਼ਰੂਰ ਕਰਿਓ ਤੁਸੀਂ ਗਰਮੀ ਗਰਮੀ।
ਹਾਂਜੀ, ਤੁਸੀਂ ਦੇਖਿਆ ਹੈ ਕਿ ਆਪਾਂ ਬਾਹਾਂ ਦੀ ਟੈਨ ਜਿਹੜੀ ਕਿੱਦਾਂ ਠੀਕ ਕਰ ਸਕਦੇ। ਇਹ ਚੀਜ਼ਾਂ ਨੇ, ਇਹ ਚੀਜ਼ਾਂ ਸਿਰਫ ਬਾਜੂ ਤੇ ਔਰ ਪੈਰਾਂ ਤੇ ਹੀ ਲਗਾ ਸਕਦੇ ਹਾਂ, ਫੇਸ ਤੇ ਨਹੀਂ ਅਪਲਾਈ ਕਰਨੀ। ਫੇਸ ਲਈ ਮੈਂ ਤੁਹਾਨੂੰ ਦੱਸਦੀ ਹਾਂ ਇੱਕ ਹੋਰ, ਠੀਕ ਹੈ, ਹੈਗਾ ਟਮਾਟਰ ਹੀ। ਟਮਾਟਰ ਦੇ ਨਾਲ ਆਪਾਂ ਟੈਨ ਜਿਹੜੀ ਫੇਸ ਦੀ ਕਿੱਦਾਂ ਠੀਕ ਕਰਨੀ ਉਹ ਮੈਂ ਤੁਹਾਨੂੰ ਦੱਸਦੀ ਹਾਂ। ਜਿਹੜੀ ਉਹ ਕੋਲਗੇਟ ਔਰ ਜਿਹੜਾ ਹੈਗਾ ਇਹ ਸ਼ੈਂਪੂ, ਉਹ ਤੁਸੀਂ ਫੇਸ ਤੇ ਨਹੀਂ ਇਸਤੇਮਾਲ ਕਰਨਾ ਹੈਗਾ, ਉਹ ਸਿਰਫ ਬਾਜੂ ਔਰ ਬਾਹਾਂ ਦੀ ਟੈਨ ਠੀਕ ਕਰਨ ਵਾਸਤੇ ਹੈਗਾ, ਠੀਕ ਹੈ। ਤੇ ਫੇਸ ਦੀ ਟੈਨ ਠੀਕ ਕਰਨ ਲਈ ਆਪਾਂ ਲੈਣਾ ਹੈਗਾ ਟਮਾਟਰ। ਘਰੇਲੂ ਚੀਜ਼ਾਂ ਨੇ, ਘਰ ਦੀਆਂ ਚੀਜ਼ਾਂ ਨੇ, ਜਿਨ੍ਹਾਂ ਦੇ ਨਾਲ ਤੁਸੀਂ ਆਪਣੇ ਚਿਹਰੇ ਨੂੰ ਬਹੁਤ ਚਮਕਾ ਸਕਦੇ ਹੋ। ਤੇ ਉੱਪਰ ਪਾ ਲੈਣਾ ਇਹਦੇ ਆਪਾਂ ਕੌਫੀ ਪਾਊਡਰ, ਠੀਕ ਹੈ। ਕੌਫੀ ਪਾਊਡਰ ਲੈਣਾ ਔਰ ਥੋੜਾ ਜਿਹਾ ਇਹਦੇ ਉੱਤੇ ਪਾਣਾ ਹੈ ਆਪਾਂ ਹਨੀ। ਇਹ ਹੁੰਦਾ ਹੈ ਤੁਹਾਡੀ ਫੇਸ ਦੀ ਟੈਨਿੰਗ ਜਿਹੜੀ ਹੋਈ ਹੁੰਦੀ ਹੈ, ਜਿਵੇਂ ਫੇਸ ਜਿਹੜਾ ਤੁਹਾਡਾ ਬਲੈਕ ਬਲੈਕ ਹੋ ਜਾਂਦਾ ਜਦੋਂ ਆਪਾਂ ਇੱਕਦਮ ਧੁੱਪ 'ਚ ਜਾਂਦੇ ਹਾਂ, ਹਨਾ। ਲਓ ਜੀ, ਹਨੀ ਪਾ ਲਿਆ ਹੈ। ਜਦੋਂ ਆਪਾਂ ਧੁੱਪ 'ਚ ਇੱਕਦਮ ਕਿਤੇ ਜਾਂਦੇ ਹਾਂ, ਆਪਣਾ ਫੇਸ ਦਾ ਕਲਰ ਜਿਹੜਾ ਗਰਦਨ ਨਾਲੋਂ ਚੇਂਜ ਲੱਗਣ ਲੱਗ ਜਾਂਦਾ, ਕਿਉਂਕਿ ਬਾਕੀ ਸਰੀਰ ਆਪਣਾ ਕੱਪੜਿਆਂ ਨਾਲ ਢੱਕਿਆ ਹੁੰਦਾ, ਫੇਸ ਤੇ ਸਿੱਧੀ ਧੁੱਪ ਪੈਂਦੀ ਹੈ ਔਰ ਟੈਨ ਜਿਹੜੀ ਹੈ ਫੇਸ ਤੇ ਹੋ ਜਾਂਦੀ ਜਾਂ ਬੈਕ ਹੋ ਜਾਂਦੀ ਗਲੇ ਤੇ, ਠੀਕ ਹੈ। ਤੁਸੀਂ ਬੈਕ ਲਗਾ ਸਕਦੇ ਹੋ, ਠੀਕ ਹੈ, ਔਰ ਚਿਹਰੇ ਤੇ ਵੀ ਲਗਾ ਸਕਦੇ ਹੋ। ਜਿਹੜੀ ਚੀਜ਼ ਬਾਜੂ ਤੇ ਦੱਸੀ ਹੈ ਟੈਨ, ਉਹ ਤੁਸੀਂ ਬੈਕ ਵੀ ਲਗਾ ਸਕਦੇ ਹੋ, ਠੀਕ ਹੈ, ਪਰ ਫੇਸ ਤੇ ਨਹੀਂ ਅਪਲਾਈ ਕਰਨੀ। ਬੈਕ ਜ਼ਰੂਰ ਲਗਾ ਸਕਦੇ ਹੋ। ਬੈਕ ਬੈਕ ਦੀ ਜਿਹੜੀ ਟੈਨਿੰਗ ਉਹ ਤੁਸੀਂ ਰਿਮੂਵ ਉਹਦੇ ਨਾਲ ਕਰ ਸਕਦੇ ਹੋ, ਸ਼ੈਂਪੂ ਔਰ ਕੋਲਗੇਟ ਦੇ ਨਾਲ, ਠੀਕ ਹੈ। ਔਰ ਜਿਹੜੀ ਆਹ ਵਾਲੀ ਇਹ ਤੁਸੀਂ ਲੈਣਾ ਹੈਗਾ ਟਮਾਟਰ ਹੈਗਾ, ਇਹ ਉੱਪਰ ਆਪਾਂ ਲਗਾ ਲਈਏ ਕੌਫੀ ਪਾਊਡਰ ਤੇ ਲਗਾ ਲਿਆ ਤੁਸੀਂ ਸ਼ਹਿਦ, ਠੀਕ ਹੈ ਜੀ। ਇਹ ਤੁਹਾਡੀ ਸਕਿਨ ਲਈ ਇੰਨਾ ਵਧੀਆ, ਇੰਨਾ ਤੁਹਾਡੀ ਸਕਿਨ ਨੂੰ ਇੱਕਦਮ ਮਤਲਬ ਕਿ ਜਿਹੜੀ ਟੈਨ ਹੋਈ ਹੈ ਨਾ ਤੁਹਾਡੀ ਸਾਰੀ ਠੀਕ ਕਰ ਦੇਗਾ। ਤੁਹਾਡੀ ਟੈਨ ਰਿਮੂਵ ਕਰਕੇ ਸਾਡੇ ਚਿਹਰੇ ਨੂੰ ਇੱਕੋ ਜਿਹਾ ਕਲਰ ਤੁਹਾਨੂੰ ਦੇ ਦੂਗਾ, ਠੀਕ ਹੈ। ਔਰ ਤੁਹਾਡਾ ਚਿਹਰਾ ਵੀ ਇੰਨਾ ਚਮਕੇਗਾ ਕਿ ਸਾਰੇ ਹੈਰਾਨ ਹੋਣਗੇ, ਠੀਕ ਹੈ। ਔਰ ਬਹੁਤ ਵਧੀਆ ਹੁੰਦੀਆਂ ਨੇ ਇਹ ਚੀਜ਼ਾਂ, ਇਹਨਾਂ ਨੂੰ ਇਸਤੇਮਾਲ ਕਰਨ ਦਾ ਸਿਰਫ ਤਰੀਕਾ ਆਉਣਾ ਚਾਹੀਦਾ, ਉਹ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ, ਠੀਕ ਹੈ। ਵੱਧ ਤੋਂ ਵੱਧ ਵੀਡੀਓ ਜਿਹੜੀ ਸ਼ੇਅਰ ਕਰ ਦਿਆ ਕਰੋ। ਸਵੇਰੇ ਵੀਡੀਓ ਪਾਈ ਸੀਗੀ, ਜਿਨ੍ਹਾਂ ਦੇ ਹੇਅਰ ਨੇ ਨਾ ਟਾਈਮ ਤੋਂ ਪਹਿਲਾਂ ਹੀ ਵਾਈਟ ਹੋਣੇ ਸ਼ੁਰੂ ਹੋ ਗਏ ਨੇ, ਉਹ ਮੈਂ ਸਵੇਰੇ ਵੀਡੀਓ ਪਾਈ ਹੈ। ਬਹੁਤ ਸੋਹਣਾ ਮੈਂ ਤੇਲ ਦੱਸਿਆ, ਮੈਂ ਘਰੇ ਹੀ ਜਿਹੜਾ ਮੈਂ ਖੁਦ ਇਸਤੇਮਾਲ ਕਰਦੀ ਹਾਂ ਆਪਣੇ ਹੇਅਰ ਲਈ। ਮੇਰੇ ਵੀ ਹੇਅਰ ਬਿਲਕੁਲ ਕਾਲੇ ਪਏ ਨੇ ਉਸ ਤੇਲ ਦੇ ਨਾਲ ਹੀ, ਔਰ ਘਰ ਦੀ ਫੈਮਿਲੀ ਜਿਹੜੀ ਜਿੰਨੇ ਵੀ ਸਾਡੇ ਮੈਂਬਰ ਨੇ ਉਹ ਤੇਲ ਲਗਾਉਂਦੇ ਆ, ਠੀਕ ਹੈ। ਤੁਸੀਂ ਵੀ ਉਹ ਤੇਲ ਬਣਾ ਕੇ ਤੇ ਉਹਦੀ ਵਰਤੋਂ ਸ਼ੁਰੂ ਕਰ ਦਿਓ। ਬਹੁਤ ਵਧੀਆ ਉਹ ਤੇਲ ਹੈ, ਸਕਿਨ ਨੂੰ ਇੱਕਦਮ ਮਤਲਬ ਕਿ ਬਿਲਕੁਲ ਵੀ ਨਹੀਂ ਕੋਈ ਵੀ ਨੁਕਸਾਨ ਦਿੰਦਾ। ਵਾਲ ਜਿਹੜੇ ਉਹ ਕਾਲੇ ਹੋਣੇ ਸ਼ੁਰੂ ਹੋ ਜਾਂਦੇ ਤੇ ਸਿਲਕੀ ਹੋਣੇ ਸ਼ੁਰੂ ਹੋ ਜਾਂਦੇ ਨੇ, ਠੀਕ ਹੈ ਜੀ। ਉਹ ਵੀਡੀਓ ਤੁਸੀਂ ਜ਼ਰੂਰ ਦੇਖ ਲੈਣਾ, ਲਿੰਕ ਦੇ ਦਿੰਦੀ ਹਾਂ ਮੈਂ ਡਿਸਕ੍ਰਿਪਸ਼ਨ ਵਿੱਚ, ਜਿਨ੍ਹਾਂ ਨੇ ਨਹੀਂ ਦੇਖੀ ਹੈਗੀ। ਜਿਨ੍ਹਾਂ ਨੇ ਦੇਖੀ ਉਹਨਾਂ ਲਈ ਬਹੁਤ ਬਹੁਤ ਧੰਨਵਾਦ ਜੀ, ਠੀਕ ਹੈ। ਤੇ ਆਹ ਦੇਖੋ, ਰੰਗ ਵੀ ਇਹਦੇ ਨਾਲ ਗੋਰਾ ਗੋਰਾ ਚਿੱਟਾ ਰੰਗ ਹੋ ਜਾਂਦਾ ਹੈ। ਤੇ ਜਦੋਂ ਤੁਸੀਂ ਦਸ ਮਿੰਟ, ਸਿਰਫ ਦਸ ਮਿੰਟ ਇਹਦੀ ਮਸਾਜ ਕਰਨੀ ਹੈ ਆਪਣੇ ਚਿਹਰੇ ਤੇ, ਦਸ ਮਿੰਟਾਂ ਵਿੱਚ ਹੀ ਤੁਹਾਡੇ ਚਿਹਰੇ ਦੀ ਰੰਗਤ ਜਿਹੜੀ ਹੈ ਬਦਲਣੀ ਸ਼ੁਰੂ ਹੋ ਜਾਣੀ ਹੈ। ਇਹ ਤੁਸੀਂ ਡੇਲੀ ਵੀ ਕਰ ਸਕਦੇ ਹੋ। ਡੇਲੀ ਜਿਵੇਂ ਆਪਾਂ ਹੁਣ ਕੰਮਕਾਰ ਕਰਦੇ ਰਹਿੰਦੇ ਹਾਂ ਧੁੱਪ ਦੇ ਵਿੱਚ, ਠੀਕ ਹੈ। ਕੰਮਕਾਰ ਤਾਂ ਆਪਣੇ ਧੁੱਪ 'ਚ ਹੁੰਦੇ ਹੀ ਨੇ, ਜਿਹੜੀ ਲੇਡੀਜ਼ ਹੁੰਦੀ ਉਹਨੂੰ ਬਹੁਤ ਕੰਮ ਹੁੰਦੇ ਨੇ, ਠੀਕ ਹੈ। ਬੱਚੇ ਸੰਭਾਲਣੇ, ਬੱਚਿਆਂ ਨੂੰ ਸਕੂਲ ਤੋਂ ਲੈ ਕੇ ਆਉਣਾ, ਬਾਜ਼ਾਰ ਜਾਣਾ, ਹੋਰ ਵੀ ਕੰਮ ਬਹੁਤ ਸਾਰੇ ਹੁੰਦੇ ਨੇ। ਤੇ ਤੁਸੀਂ ਇਹ ਜਿਹੜਾ ਹੈ ਆਪਣਾ ਐਦਾਂ ਕਰ ਸਕਦੇ ਹੋ, ਠੀਕ ਹੈ। ਆਹ ਦੇਖੋ, ਇਹਦੇ ਨਾਲ ਟੈਨ ਜਿਹੜੀ ਬਿਲਕੁਲ ਰਿਮੂਵ ਹੋਣੀ ਸ਼ੁਰੂ ਹੋ ਜਾਂਦੀ, ਚਿਹਰਾ ਇੱਕਦਮ ਸਾਫ਼ ਸੁਥਰਾ ਤੇ ਗੋਰਾ ਚਿੱਟਾ ਹੋ ਜਾਂਦਾ ਹੈ ਤੇ ਬਾਹਾਂ ਤੁਹਾਡੀਆਂ ਬਿਲਕੁਲ ਸਾਫ਼ ਹੋ ਜਾਂਦੀਆਂ। ਤੁਸੀਂ ਦੇਖ ਸਕਦੇ ਹੋ ਮੇਰੀਆਂ ਬਾਜੂ, ਠੀਕ ਹੈ, ਬਿਲਕੁਲ ਵੀ ਮਤਲਬ ਕਿ ਕੋਈ ਵੀ ਕਿਸੇ ਵੀ ਪ੍ਰਕਾਰ ਦਾ। ਦੇਖੋ, ਇੱਧਰ ਮੈਂ ਕੀਤੀ ਹੋਈ ਹੈ, ਇੱਧਰ ਹਲੇ ਮੈਂ ਕਰਨੀ ਸੀਗੀ ਤੇ ਮੈਂ ਵੀਡੀਓ ਬਣਾਉਣ ਲੱਗ ਗਈ ਸੀ। ਆਹ ਬਾਜੂ ਦੇਖੋ ਮੇਰੀ ਸਾਫ਼ ਲੱਗ ਰਹੀ ਹੈ ਬਿਲਕੁਲ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਆਪਣੇ ਟੈਨ ਜਿਹੜੀ ਰਿਮੂਵ ਕਰ ਸਕਦੇ ਹੋ। ਤੇ ਜ਼ਰੂਰੀ ਨਹੀਂ ਹੈਗਾ ਮਹਿੰਗੀਆਂ ਮਹਿੰਗੀਆਂ ਕਰੀਮਾਂ ਲੈ ਕੇ ਆਉਣੀਆਂ ਨੇ, ਮਹਿੰਗੇ ਮਹਿੰਗੇ ਸਕਰੱਬ ਲੈ ਕੇ ਆਉਣੇ ਨੇ। ਵੈਸੇ ਮੈਂ ਤੁਹਾਨੂੰ ਇੱਕ ਸਕਰੱਬ ਵੀ ਦੱਸ ਹੀ ਦਿੰਨੀ ਆ, ਖਾਸ ਕਰਕੇ ਇਹ ਮੇਰੇ ਪਤੀ ਇਸਤੇਮਾਲ ਕਰਦੇ ਨੇ, ਸਾਰੇ ਹੀ ਕਰ ਸਕਦੇ ਨੇ, ਪਤੀ ਵੀ ਲੋਕ ਵੀ ਕਰ ਸਕਦੇ ਨੇ, ਬੱਚੇ ਵੀ ਕਰ ਸਕਦੇ ਨੇ, ਤੁਸੀਂ ਆਪ ਖੁਦ ਵੀ ਕਰ ਸਕਦੇ ਹੋ।
ਇਹ ਹੈਗਾ ਸਕਰਬ, ਡੀ ਟੈਨ ਇਹਦਾ ਨਾਮ ਹੈ, ਡੀ ਟੈਨ, ਠੀਕ ਹੈ। ਇਹ ਸਕਰਬ ਜਿਹੜਾ ਮੇਰੇ ਪਤੀ ਜਦੋਂ ਮਤਲਬ ਕਿ ਜਾਂਦੇ ਆ ਨਾਈ ਦੇ ਹੇਅਰ ਦੀ ਕਟਿੰਗ ਕਰਵਾਉਣ, ਤੇ ਜਦੋਂ ਮਸਾਜ ਕਰਵਾ ਕੇ ਆਉਂਦੇ ਨੇ ਉੱਥੋਂ, ਤੇ ਇਹ ਵਾਲਾ ਡੀ ਟੈਨ ਸਕਰਬ ਸੀਗਾ ਜਿਹੜਾ ਉਹ ਕਰਦੇ ਨੇ, ਠੀਕ ਹੈ। ਤੇ ਫਿਰ ਅਸੀਂ ਉੱਥੋਂ ਮਤਲਬ ਕਿ ਮੰਗਵਾਇਆ ਸੀਗਾ ਵੀ ਕਈ ਵਾਰ ਕਿਤੇ ਸਪੈਸ਼ਲ ਜਾਣਾ ਪੈ ਜਾਏ ਜਲਦੀ ਜਲਦੀ, ਜੇ ਮੇਰੇ ਹਸਬੈਂਡ ਨੇ ਜਾਂ ਫੇਸ ਸਾਫ਼ ਕਰਨਾ ਹੋਵੇ ਜਾਂ ਅਸੀਂ ਕਰਨਾ ਹੋਵੇ, ਤਾਂ ਇਹ ਵਾਲਾ ਸਕਰਬ ਜਿਹੜਾ ਇਹ ਡੀ ਟੈਨ ਇਹਦਾ ਨਾਮ ਹੈ, ਠੀਕ ਹੈ। ਮੈਂ ਇਹਦਾ ਨਾਮ ਦੇ ਦੇਵਾਂਗੀ ਤੇ ਇਹਦਾ ਲਿੰਕ ਵੀ ਦੇ ਦੇਵਾਂਗੀ, ਠੀਕ ਹੈ। ਡੀ ਟੈਨ ਬਹੁਤ ਵਧੀਆ ਹੈ ਤੇ ਕਰੀਮੀ ਜੀ ਫਾਰਮ 'ਚ, ਕਰੀਮ ਕਲਰ ਵਿੱਚ, ਇਹਦੇ ਵਿੱਚ ਛੋਟੇ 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 ਜਿਵੇਂ ਕੌਫੀ ਕਲਰ ਦੇ ਦਾਣੇ ਹੁੰਦੇ ਨੇ, ਇਦਾਂ ਦੇ ਇਹਦੇ ਵਿੱਚ ਦਾਣੇ ਹੈ। ਇਹ ਵੀ ਬਹੁਤ ਵਧੀਆ, ਇਹਦਾ ਨਾਮ ਹੀ ਡੀ ਟੈਨ ਹੈ, ਠੀਕ ਹੈ। ਬਹੁਤ ਵਧੀਆ ਸਕਰਬ ਹੈ, ਇਹ ਤੁਸੀਂ ਲਿਆ ਕੇ ਰੱਖ ਸਕਦੇ ਹੋ ਐਮਰਜੈਂਸੀ ਲਈ। ਰੋਜ਼ ਨਹੀਂ ਕਰਨਾ ਹੈਗਾ, ਯਾਨੀ ਕਿ ਪੰਦਰਾਂ ਦਿਨ ਬਾਅਦ ਤੁਸੀਂ ਕਰ ਸਕਦੇ ਹੋ, ਵੀ ਕਿਤੇ ਜਲਦੀ ਜਾਣਾ ਹੋਵੇ ਤਾਂ ਤਾਂ ਕਰਕੇ ਅਸੀਂ ਕਰਦੇ, ਵੈਸੇ ਮੈਂ ਬਿਲਕੁਲ ਨਹੀਂ ਇਹ ਵਾਲਾ ਕਰਦੀ ਹੈਗੀ। ਹੈ ਬਹੁਤ ਵਧੀਆ, ਮੇਰੇ ਹਸਬੈਂਡ ਕਰ ਲੈਂਦੇ ਨੇ ਇਹਦੇ ਨਾਲ, ਠੀਕ ਹੈ। ਕਿਉਂਕਿ ਜਿਹੜੇ ਤੁਹਾਨੂੰ ਪਤਾ ਹੈ ਵੀ ਹਸਬੈਂਡ ਲੋਕ ਜਿਹੜੇ ਹੁੰਦੇ ਨੇ, ਘਰ ਦੀਆਂ ਜਿਹੜੇ ਘਰੇਲੂ ਚੀਜ਼ਾਂ ਹੁੰਦੀਆਂ ਨੇ ਘੱਟ ਹੀ ਲਗਾ ਕੇ ਰੱਖਦੇ ਨੇ, ਤੇ ਫਿਰ ਇਹਦੇ ਨਾਲ ਛੇਤੀ ਛੇਤੀ ਆਪਣਾ ਸਕਰਬ ਕਰ ਲੈਂਦੇ ਨੇ, ਫੇਸ ਸਾਫ਼ ਹੋ ਜਾਂਦਾ, ਠੀਕ ਹੈ। ਤੇ ਲੋ ਜੀ, ਫੇਸ ਹੋ ਗਿਆ ਆਪਣਾ ਬਿਲਕੁਲ ਸਾਫ਼। ਮੈਂ ਹੁਣ ਵਾਸ਼ ਕਰਕੇ ਆਨੀ ਆ। ਲਓ ਜੀ, ਟੈਨਿੰਗ ਸਾਰੀ ਰਿਮੂਵ ਹੋ ਗਈ ਹੈ। ਤੇ ਇਹ ਚੀਜ਼ਾਂ ਹੈਗੀਆਂ ਨੇ ਤੁਸੀਂ ਜਿਹੜੀਆਂ ਆਪਣੇ ਘਰੇ ਹੀ ਇਸਤੇਮਾਲ ਕਰਕੇ ਆਪਣੇ ਚਿਹਰੇ ਨੂੰ ਇੱਕਦਮ ਗਲੋਇੰਗ ਤੇ ਇੱਕਦਮ ਨਿਖਾਰ ਸਕਦੇ ਹੋ, ਠੀਕ ਹੈ। ਮੈਂ ਫੇਸ ਨੂੰ ਵਾਸ਼ ਕਰਕੇ ਫਿਰ ਤੁਹਾਨੂੰ ਦੱਸਦੀ ਹਾਂ ਇਹਦਾ ਰਿਜ਼ਲਟ ਤੇ ਕਿੰਨਾ ਵਧੀਆ ਲੱਗ ਰਿਹਾ ਹੈ। ਤੁਸੀਂ ਵੀ ਜ਼ਰੂਰ ਇਹ ਵਾਲੀਆਂ ਚੀਜ਼ਾਂ ਜਿਹੜੀਆਂ ਨੇ ਨਾ ਕਰਿਆ ਕਰੋ, ਫੇਸ ਨੂੰ ਇੱਕਦਮ ਗਲੋਇੰਗ ਤੇ ਇੱਕਦਮ ਗੋਰਾ ਚਿੱਟਾ ਕਰ ਦਿੰਦੀਆਂ ਨੇ, ਠੀਕ ਹੈ। ਤੇ ਇਹ ਵਾਲਾ ਘਰੇਲੂ ਫੇਸ਼ੀਅਲ ਜਿਹੜਾ ਹੈ ਤੁਸੀਂ ਕਰੋ ਔਰ ਆਪਣੀ ਸਕਿਨ ਨੂੰ ਇੱਕਦਮ ਬ੍ਰਾਈਟ ਬਣਾਓ। ਸਿੰਪਲ ਪਾਣੀ ਨਾਲ ਫੇਸ ਵਾਸ਼ ਕੀਤਾ ਹੈ, ਤੁਸੀਂ ਦੇਖ ਸਕਦੇ ਹੋ ਬਿਲਕੁਲ ਨਿਖਾਰ ਆ ਗਿਆ ਹੈ, ਬਿਲਕੁਲ ਚਮਕ ਆ ਗਈ ਹੈ ਚਿਹਰੇ ਤੇ। ਇਸ ਤਰੀਕੇ ਨਾਲ ਤੁਸੀਂ ਆਪਣੀ ਟੈਨਿੰਗ ਜਿਹੜੀ ਹੈ ਰਿਮੂਵ ਕਰ ਸਕਦੇ ਹੋ ਬੜੇ ਹੀ ਆਸਾਨ ਤਰੀਕੇ ਨਾਲ। ਤੁਹਾਡੇ ਕਿਚਨ ਵਿੱਚ ਇਹ ਚੀਜ਼ਾਂ ਹੁੰਦੀਆਂ ਨੇ, ਠੀਕ ਹੈ। ਕੋਈ ਇਹ ਵੀ ਨਹੀਂ ਹੈਗਾ ਕਿ ਆਪਾਂ ਲੈ ਕੇ ਆਉਣੇ ਨੇ ਐਮਰਜੈਂਸੀ, ਘਰੇ ਹੀ ਸਾਰਾ ਕੁਝ ਪਿਆ ਹੁੰਦਾ ਹੈ। ਤੁਸੀਂ ਇਹਨਾਂ ਚੀਜ਼ਾਂ ਨੂੰ ਇਸ ਤਰੀਕੇ ਨਾਲ ਇਸਤੇਮਾਲ ਕਰਕੇ ਆਪਣੇ ਚਿਹਰੇ ਨੂੰ ਖੂਬਸੂਰਤ ਰੱਖ ਸਕਦੇ ਹੋ, ਠੀਕ ਹੈ। ਤੇ ਸਵੇਰ ਵਾਲੀ ਵੀਡੀਓ ਜਿਹੜੀ ਜ਼ਰੂਰ ਦੇਖਿਓ, ਜਿਨ੍ਹਾਂ ਦੇ ਵਾਲ ਵਾਈਟ ਹੋ ਚੱਲੇ ਨੇ ਟਾਈਮ ਤੋਂ ਪਹਿਲਾਂ ਹੀ, ਉਹ ਵਾਈਟ ਜਿਹੜੇ ਨੇ ਵਾਲ ਬਲੈਕ ਹੋਣੇ ਸ਼ੁਰੂ ਹੋ ਜਾਣਗੇ, ਠੀਕ ਹੈ। ਤਾਂ ਆਪਾਂ ਇਸੇ ਤਰ੍ਹਾਂ ਹੀ ਤੁਹਾਡੇ ਨਾਲ ਮਿਲਦੇ ਰਵਾਂਗੇ, ਬਸ ਤੁਸੀਂ ਪਿਆਰ ਦਿੰਦੇ ਰਹੋ ਇਸੇ ਤਰ੍ਹਾਂ ਹੀ ਵੀਡੀਓ ਨੂੰ, ਔਰ ਮੈਨੂੰ ਵੀ ਪਿਆਰ ਦਿੰਦੇ ਰਹੋ। ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਬੱਚੇ ਆ ਮੇਰੇ ਕਿ ਜਿਹੜੇ ਪੜ੍ਹਾਈ ਕਰ ਰਹੇ ਨੇ, ਉਹਨਾਂ ਲਈ ਬਹੁਤ ਜ਼ਰੂਰੀ ਮੈਨੂੰ ਹੈਗਾ ਇਹ ਬਹੁਤ ਜ਼ਰੂਰਤ ਹੈ। ਹੋ ਸਕੇ ਤਾਂ ਤੁਸੀਂ ਮੈਂਬਰਸ਼ਿਪ ਵੀ ਲੈ ਲਿਆ ਕਰੋ, ਠੀਕ ਹੈ। ਤੇ ਤੁਸੀਂ ਇੱਕ ਇੱਕ ਦੋ ਦੋ ਰੁਪਏ ਦੀ ਵੀ ਮੈਂਬਰਸ਼ਿਪ ਲਓਗੇ ਤੇ ਤਾਂ ਵੀ ਜਿਹੜਾ ਮੇਰੇ ਸਾਰੀਆਂ ਜ਼ਰੂਰਤਾਂ ਨੇ ਪੂਰੀਆਂ ਹੋ ਸਕਦੀਆਂ ਨੇ। ਔਰ ਜਿਹੜੀਆਂ ਮੇਰੇ ਭੈਣਾਂ ਬਾਹਰਲੀ ਕੰਟਰੀ 'ਚ ਬੈਠੀਆਂ ਹੋਈਆਂ ਨੇ ਤੇ ਉਹਨਾਂ ਨੂੰ ਵੀ ਮੇਰੇ ਰਿਕੁਐਸਟ ਹੈ ਕਿ ਤੁਸੀਂ ਮੈਂਬਰਸ਼ਿਪ ਜ਼ਰੂਰ ਥੋੜ੍ਹੀ ਥੋੜ੍ਹੀ ਲਿਆ ਕਰੋ, ਜਿੰਨੀ ਵੀ ਹੋ ਸਕੇ ਤੁਸੀਂ ਲੈ ਲਿਆ ਕਰੋ ਮੈਂਬਰਸ਼ਿਪ। ਜਿੱਥੇ ਜੁਆਇਨ ਦਾ ਉਹ ਲਿਖਿਆ ਹੋਇਆ ਆਪਸ਼ਨ, ਉੱਥੇ ਕਲਿੱਕ ਕਰਕੇ ਤੁਸੀਂ ਮੈਂਬਰਸ਼ਿਪ ਲੈ ਸਕਦੇ ਹੋ ਔਰ ਜ਼ਰੂਰ ਮੇਰੀ ਮਦਦ ਕਰੋ, ਔਰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਚਲੋ ਜੀ, ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। Bye bye.